ਖਿਦਰਾਣਾ ਕਰ ਮੁਕਤਸਰ ਮੁਕਤ ਮੁਕਤ ਸਭ ਕੀਨ, ਹੋਏ ਸਾਬਤ ਦੂਜੈ ਜਬੈ ਬੜੋ ਮਰਤਬੋ ਲੀਨ।
ਏਜ਼ ਦੀ ਮਨਜ਼ੂਰ ਗੁਰ ਗੋਬਿੰਦ ਸਿੰਘ।
ਸਤਿਗੁਰਾਂ ਜੀ ਨੇ ਇਸ ਢਾਬ ਨੂੰ ਮੁਕਤੇ ਦਾ ਖਿਤਾਬ ਦਿੱਤਾ।
ਗੋਬਿੰਦ ਸਿੰਘ।
ਇਹ ਉਹਨਾਂ ਮੁਕਤਿਆਂ ਦੀ ਧਰਤੀ ਹੈ।
ਮਨਸੂਰ ਗੁਰ ਗੋਬਿੰਦ ਸਿੰਘ।
ਮਹਾਰਾਜ ਜੀ ਨੇ ਫਿਰ ਉਸ ਵੇਲੇ ਭਾਈ ਮਹਾਂ ਸਿੰਘ ਜੀ ਦੇ ਸਾਹਮਣੇ ਹੀ ਹੈ ਜਿਹੜਾ ਉਹ ਬੇਦਾਵਾ ਚਾਕ ਕਰ ਦਿੱਤਾ। ਬੇਦਾਵਾ ਪਾੜ ਕੇ ਉਹਨਾਂ ਟੁੱਟਿਆਂ ਨੂੰ ਗੰਢ ਲਿਆ।
ਹੱਕ ਰਾ ਗੰਜ਼ੂਰ ਗੁਰ ਗੋਬਿੰਦ ਸਿੰਘ।
ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸ੍ਰੀ ਮੁਕਤਸਰ ਸਾਹਿਬ, ਜਿੱਥੇ ਹਰ ਸਾਲ ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ ਸ਼ਹੀਦੀ ਜੋੜ ਮੇਲਾ ਲਗਾਇਆ ਜਾਂਦਾ ਹੈ। ਅੱਜ ਸ੍ਰੀ ਮੁਕਤਸਰ ਸਾਹਿਬ ਦੇ ਇਤਿਹਾਸ ਬਾਰੇ ਗੱਲ ਕਰਾਂਗੇ। ਪਹਿਲਾਂ ਖਦਰਾਣੇ ਦੀ ਢਾਬ ਕਿਹਾ ਜਾਂਦਾ ਸੀ ਔਰ ਹੁਣ ਸ੍ਰੀ ਮੁਕਤਸਰ ਸਾਹਿਬ ਕਿਹਾ ਜਾਂਦਾ ਹੈ। ਕਿਉਂ ਖਦਰਾਣੇ ਦੀ ਢਾਬ ਤੋਂ ਸ੍ਰੀ ਮੁਕਤਸਰ ਸਾਹਿਬ ਬਣਿਆ ਔਰ ਕਿਹੜੇ Gurdwara ਸਾਹਿਬ ਇੱਥੇ ਸੁਸ਼ੋਭਿਤ ਨੇ, ਉਹ ਸਾਰੇ ਇਤਿਹਾਸ ਬਾਰੇ ਗੱਲ ਕਰਾਂਗੇ। ਸਾਡੇ ਨਾਲ ਭਾਈ ਜਗਬੀਰ ਜੀ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਖਦਰਾਣੇ ਦੀ ਢਾਬ ਤੋਂ ਸ੍ਰੀ ਮੁਕਤਸਰ ਸਾਹਿਬ ਨਾਮ ਕਿਵੇਂ ਪਿਆ ਔਰ ਕੀ ਇਤਿਹਾਸ ਹੈਗਾ ਔਰ ਕਿਹੜੇ ਕਿਹੜੇ Gurdwara ਸਾਹਿਬ ਇੱਥੇ ਸੁਸ਼ੋਭਿਤ ਨੇ?
ਇਹਦਾ ਪਿਛੋਕੜ ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲਦਾ ਕਿ ਜਦੋਂ ਕੁਝ ਸਿੰਘ ਮਹਾਰਾਜ ਜੀ ਨੂੰ ਬੇਦਾਵਾ ਲਿਖ ਕੇ ਦੇ ਦਿੰਦੇ ਆ, ਲਿਖ ਕੇ ਦੇ ਦਿੱਤਾ ਜਾਂਦਾ ਵੀ ਅਸੀਂ ਆਪ ਜੀ ਦੇ ਸਿੱਖ ਨਹੀਂ, ਤਾਂ ਸਤਿਗੁਰੂ ਜੀ ਬਾਕੀਆਂ ਦਾ ਮਨੋਬਲ ਨਾ ਟੁੱਟੇ, ਛੇ ਪੋਹ ਦੀ ਕਿਲਾ ਖਾਲੀ ਕਰ ਦਿੰਦੇ ਆ ਰਾਤ ਨੂੰ। ਸਰਸਾ ਦੇ ਕੰਢੇ ਬਹੁਤ ਵੱਡੀ ਜੰਗ ਹੈ, ਪਰਿਵਾਰ ਸਾਰਾ ਵਿਛੜ ਜਾਂਦਾ ਹੈ। ਚਮਕੌਰ ਸਾਹਿਬ ਆਉਂਦੇ ਆ, ਵੱਡੇ ਦੋਨੋਂ ਸਾਹਿਬਜ਼ਾਦੇ ਨੇ ਜਿਹੜੇ ਸ਼ਹੀਦ ਹੋ ਜਾਂਦੇ ਆ, ਪੰਜ ਪਿਆਰਿਆਂ ਚੋਂ ਤਿੰਨ ਪਿਆਰੇ ਸ਼ਹੀਦ ਹੋ ਜਾਂਦੇ ਆ। ਇਕੱਲਿਆਂ ਹੀ ਬੜਾ ਵਿਖੜਾ ਪੈਂਡਾ ਤੈਅ ਕਰਕੇ ਮਾਛੀਵਾੜੇ ਤੋਂ ਉੱਚ ਦਾ ਪੀਰ ਬਣ ਕੇ ਸਤਿਗੁਰੂ ਸੱਚੇ ਪਾਤਸ਼ਾਹ ਜਿਸ ਵੇਲੇ ਰਾਏਕੋਟ ਪੁੱਜਦੇ ਆ ਤਾਂ ਉਹਨਾਂ ਨੂੰ ਸਰਹੰਦ ਦੇ ਵਿੱਚ ਵੀ ਵਾਪਰ ਗਏ ਸਾਕੇ ਦਾ ਪਤਾ ਲੱਗਦਾ ਹੈ ਕਿ ਛੋਟੇ ਦੋਵੇਂ ਸਾਹਿਬਜ਼ਾਦੇ ਸ਼ਹੀਦ ਹੋ ਗਏ ਆ, ਮਾਤਾ ਗੁਜਰ ਕੌਰ ਜੀ ਸ਼ਹੀਦ ਹੋ ਗਏ ਨੇ। ਇਹ ਸਭ ਕੁਝ ਸੁਣ ਕੇ ਸਤਿਗੁਰੂ ਸੱਚੇ ਪਾਤਸ਼ਾਹ ਉਸ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਦੇ ਨਾਲ ਜੁੜਿਆਂ ਸ਼ੁਕਰਾਨਾ ਕਰਦਿਆਂ ਹੋਇਆਂ ਇਹ ਜਿਹੜੇ ਮਾਝੇ ਦੇ ਸਿੰਘ ਵਿਛੜ ਗਏ ਸਨ ਰਾਮਿਆਣੇ ਦੇ ਸਥਾਨ ਤੇ ਉਹ ਵੀ ਮਿਲ ਗਏ। ਉਥੋਂ ਫਿਰ ਇਹ ਸਤਿਗੁਰਾਂ ਜੀ ਦੇ ਮਗਰ ਹੀ ਹੋ ਤੁਰੇ। ਮਹਾਰਾਜ ਜੀ ਨੇ ਵਜ਼ੀਰ ਖਾਨ ਦੀ ਉਸ ਚੜ੍ਹੀ ਆ ਰਹੀ ਫੌਜ ਦੇ ਨਾਲ ਇੱਥੇ ਜਿਹੜਾ ਸਥਾਨ ਟਿੱਬੀ ਸਾਹਿਬ ਹੈ ਇੱਥੇ ਰਹਿ ਕੇ ਜੰਗ ਕਰਨ ਦਾ ਨਿਰਣਾ ਜਿਹੜਾ ਹੈ ਸਤਿਗੁਰਾਂ ਜੀ ਨੇ ਕੀਤਾ। ਪਰ ਉਹਨਾਂ ਸਿੰਘਾਂ ਨੇ ਇਹ ਪ੍ਰਣ ਕੀਤਾ ਕਿ ਜਿਹੜੀ ਵਜ਼ੀਰ ਖਾਨ ਦੀ ਆ ਰਹੀ ਫੌਜ ਹੈ ਇਹਨੂੰ ਗੁਰੂ ਸਾਹਿਬ ਤੱਕ ਅਸੀਂ ਪੁੱਜਣ ਨਹੀਂ ਦਿਆਂਗੇ। ਤਾਂ ਇਹ ਜਿਹੜੀ ਢਾਬ ਸੀ ਉਸ ਵੇਲੇ ਇਸ ਤੇ ਕਬਜ਼ਾ ਕਰਕੇ ਉਹਨਾਂ ਸਿੰਘਾਂ ਨੇ ਇੱਕ ਤੇ ਜੰਗੀ ਨੀਤੀ ਦੇ ਤਹਿਤ ਆਪਣੇ ਬਸਤਰ, ਚਾਦਰੇ, ਕਛਹਿਰੇ ਆਦਿਕ ਜੋ ਸਨ ਉਹ ਇਹਨਾਂ ਝਾੜੀਆਂ ਕਰੀਰਾਂ ਮਲਿਆਂ ਤੇ ਪਾ ਦਿੱਤੇ।
ਤਾਂ ਕਿ ਆ ਰਹੀ ਜਿਹੜੀ ਫੌਜ ਹੈ ਉਹਨਾਂ ਨੂੰ ਲੱਗੇ ਕਿ ਇੱਥੇ ਸਿੰਘਾਂ ਦਾ ਬਹੁਤ ਵੱਡਾ ਕੈਂਪ ਹੈ। ਤਾਂ ਉਹਨਾਂ ਖਾਲਸਿਆਂ ਨੇ ਬੜੀ ਬਹਾਦਰੀ ਦੇ ਨਾਲ ਇੱਥੇ ਵਜ਼ੀਰ ਖਾਨ ਦੀਆਂ ਫੌਜਾਂ ਦਾ ਨਾਲ ਜਿਹੜਾ ਹੈ ਜੰਗ ਕੀਤਾ ਹੈ। ਮਹਾਰਾਜ ਫਿਰ ਇਸ ਸਥਾਨ ਤੇ ਆ ਗਏ। ਫਿਰ ਉਹਨਾਂ ਨੇ ਆ ਕੇ ਘੋੜਾ ਆਪਣਾ ਵਣ ਸਾਹਿਬ ਨਾਲ ਬੰਨਿਆ ਤੇ ਇਹ ਜਿਹੜੇ ਸਿੰਘ ਇਸ ਜੰਗ ਦੇ ਮੈਦਾਨ ਅੰਦਰ ਸ਼ਹੀਦ ਹੋਏ ਸਨ, ਭਾਈ ਮਹਾਂ ਸਿੰਘ ਉਹਨਾਂ ਦੇ ਵਿੱਚੋਂ ਸਹਿਕ ਰਹੇ ਸੀ। ਤਾਂ ਸਤਿਗੁਰਾਂ ਜੀ ਨੇ ਉਹਨਾਂ ਦਾ ਪਾਵਨ ਸੀਸ ਆਪਣੀ ਗੋਦ ਵਿੱਚ ਲੈ ਕੇ ਮੁਖ ਸਾਫ਼ ਕੀਤਾ, ਜਲ ਦਾ ਛਿੱਟਾ ਮਾਰਿਆ। ਜਦੋਂ ਉਹਨਾਂ ਨੂੰ ਸੁੱਧ ਪਰਤਦੀ ਹੈ ਤਾਂ ਉਸ ਵੇਲੇ ਉਹ ਮਹਾਰਾਜ ਜੀ ਦੀ ਗੋਦ ਵਿੱਚ ਸਨ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਪੁੱਛਦੇ ਨੇ ਭਾਈ ਮਹਾਂ ਸਿੰਘ ਜੀ ਨੂੰ ਕਿ ਤੁਹਾਡੀ ਕੋਈ ਇੱਛਾ, ਰਾਜ ਕਰਨ ਦੀ ਇੱਛਾ, ਲੰਬੀ ਉਮਰ ਦੀ ਇੱਛਾ, ਜੋ ਮੰਗੋਗੇ ਅਸੀਂ ਉਹ ਤੁਹਾਡੀ ਪੂਰੀ ਕਰਾਂਗੇ। ਪਰ ਉਹਨਾਂ ਹੱਥ ਜੋੜ ਕੇ ਕਿਹਾ ਸੀ, ਸਤਿਗੁਰੂ ਜੀਓ, ਕਿਰਪਾ ਕਰਕੇ ਅਸੀਂ ਜੋ ਭੁੱਲ ਕਰ ਚੁੱਕੇ ਹਾਂ ਉਹ ਸਾਡੇ ਬੇਦਾਵੇ ਨੂੰ ਪਾੜ ਦਿਓ। ਤਾਂ ਮਹਾਰਾਜ ਜੀ ਨੇ ਫਿਰ ਉਸ ਵੇਲੇ ਭਾਈ ਮਹਾਂ ਸਿੰਘ ਜੀ ਦੇ ਸਾਹਮਣੇ ਹੀ ਹੈ ਜਿਹੜਾ ਉਹ ਬੇਦਾਵਾ ਚਾਕ ਕਰ ਦਿੱਤਾ। ਬੇਦਾਵਾ ਪਾੜ ਕੇ ਉਹਨਾਂ ਟੁੱਟਿਆਂ ਨੂੰ ਗੰਢ ਲਿਆ। ਫਿਰ ਸਤਿਗੁਰਾਂ ਜੀ ਨੇ ਇਸ ਢਾਬ ਨੂੰ ਮੁਕਤੇ ਦਾ ਖਿਤਾਬ ਦਿੱਤਾ। ਇਹ ਜਿਹੜੀ ਹੈ ਢਾਬ, ਉਹਨੂੰ ਮੁਕਤ ਸਰੋਵਰ ਦੇ ਨਾਮ ਨਾਲ ਜਾਣਿਆ ਜਾਣ ਲੱਗਾ। ਬਾਕੀ ਸਾਰੇ ਸ਼ਹੀਦੀਆਂ ਪ੍ਰਾਪਤ ਕੀਤੇ ਸਿੰਘਾਂ ਨੂੰ, ਕਿਸੇ ਨੂੰ ਪੰਜ ਹਜ਼ਾਰੀ, ਦਸ ਹਜ਼ਾਰੀ, ਵੀਹ ਹਜ਼ਾਰੀ ਦੇ ਖਿਤਾਬ ਜਿਹੜੇ ਨੇ ਉਹ ਸਤਿਗੁਰਾਂ ਜੀ ਨੇ ਬਖਸ਼ਿਸ਼ ਕੀਤੇ। ਇਸੇ ਕਰਕੇ ਕਹਿੰਦੇ ਜਾਂ ਤੇ ਨਾਮ ਮੁਕਤਸਰ ਹੋਵਾ, ਜੋ ਮਜਹਿ ਤਿਨ ਹੀ ਅਗ ਅਗ ਖੋਵਾ, ਅਸ ਮਹਿਮਾ ਸ੍ਰੀ ਮੁਖ ਤੇ ਕਹੀ, ਸੋ ਅਬ ਪ੍ਰਗਟ ਜਗਤ ਮੈਂ ਸਹੀ। ਕਹਿੰਦੇ ਉਹ ਸਰੋਵਰ ਮੌਜੂਦ ਹੈ ਜੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਮੁਖੋਂ ਬਚਨ ਕਹੇ ਸਨ ਕਿ ਇਹ ਜਿਹੜੀ ਹੈ ਧਰਤੀ ਇਹ ਮੁਕਤ ਹੋ ਗਈ ਹੈ, ਇਹ ਉਹਨਾਂ ਮੁਕਤਿਆਂ ਦੀ ਧਰਤੀ ਹੈ ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਲੱਖਾਂ ਹੀ ਸੰਗਤਾਂ ਜਿਹੜੀਆਂ ਨੇ ਦਰਸ਼ਨ ਦੀਦਾਰੇ ਕਰਨ ਵਾਸਤੇ ਪੁੱਜਦੀਆਂ ਨੇ, ਆਪਣੀ ਟੁੱਟੀ ਗੰਢਵਾਉਂਦੀਆਂ।
Gurdwara ਟੁੱਟੀ ਗੰਢੀ ਸਾਹਿਬ ਜੀ, ਜਿੱਥੇ ਜੋ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸਿੰਘਾਂ ਦੀ ਜੋ ਚਾਲੀ ਮੁਕਤਿਆਂ ਦੀ ਟੁੱਟੀ ਸੀ ਉੱਥੇ ਗੰਢੀ ਸੀ। ਔਰ Gurdwara ਤੰਬੂ ਸਾਹਿਬ, ਜਿੱਥੇ ਫੌਜਾਂ ਨੂੰ, ਮੁਗਲ ਫੌਜਾਂ ਨੂੰ ਭੁਲੇਖਾ ਪਾਉਣ ਦੇ ਲਈ ਤੰਬੂ ਬਣਾਏ ਗਏ ਸੀ ਔਰ ਗੁਰੂ ਸਾਹਿਬ ਨੇ ਵੀ ਉੱਥੇ ਹੀ ਜਿਹੜਾ ਤੰਬੂ ਲਗਾਇਆ ਗਿਆ ਸੀ। ਔਰ ਇਹ ਸਾਰਾ ਇਤਿਹਾਸ ਆ ਜੋ ਬਾਬਾ ਜਗਬੀਰ ਸਿੰਘ ਜੀ ਨੇ ਰੂਬਰੂ ਕਰਾਇਆ ਹੈਗਾ। ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ, ਪੀਟੀਸੀ ਨਿਊਜ਼।
ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ।